ਸੋ ਅੱਜ ਆਪ ਸਭ ਨਾਲ ਇੱਕ ਛੋਟੀ ਜਿਹੀ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ ਕਿ ਟਵਿੱਟਰ ਦੇ ਉੱਤੇ ਖਾਤਾ ਕਿਵੇਂ ਬਣਾਇਆ ਜਾਂਦਾ ਤੇ ਹੋਰ ਛੋਟੀਆਂ ਜਿਹੀਆਂ ਗੱਲਾਂ ਸੋ ਸਭ ਤੋਂ ਪਹਿਲਾਂ ਤੁਸੀਂ Google 'ਤੇ ਟਵਿੱਟਰ ਸਰਚ ਕਰਨਾ ਉਸ ਤੋਂ ਬਾਅਦ ਇਹ ਟਵਿੱਟਰ ਦੀ ਵੈਬਸਾਈਟ ਹੈ ਕਿ ਤੁਸੀਂ ਅਕਾਊਂਟ ਕ੍ਰੀਏਟ ਕਰਨ ਦਾ ਸਭ ਤੋਂ ਪਹਿਲਾਂ ਤੁਸੀਂ ਸਾਈਨ ਅਪ ਤੇ ਜਾਓਗੇ ਇੱਥੇ ਆਪਣਾ ਨਾਮ ਭਰੋਗੇ ਉਸ ਤੋਂ ਬਾਅਦ ਤੁਸੀਂ ਆਪਣਾ ਫੋਨ ਨੰਬਰ ਭਰ ਕੇ ਵੀ ਜਿਹੜਾ ਸਾਈਨ ਅਪ ਆ ਉਹ ਕਰ ਸਕਦੇ ਹੋ ਤੇ ਫਿਰ ਤੁਹਾਡੀ ਡੇਟ ਆਫ ਬਰਥ ਜੇਕਰ ਤੁਸੀਂ ਈਮੇਲ ਵਰਤਣੀ ਚਾਹੋ ਤਾਂ ਉਹ ਵੀ ਵਰਤ ਸਕਦੇ ਹੋ जो तुम तो अपना फोन नंबर या ईमेल भरों उस तो बाद वेरीफिकेशन कोड आऊगा उस तो बाद वैरीफिकेशन कोड जो तीन वापस इतने भरोंगे तो जो तो अकाउंट है वह चल पाएगा सो so, जो ती तो अपना अकाउंट लॉग इन करोगे तो मैं वैब तो कंप्यूटर के उत्तर तो लॉग इन किया प्रकार की स्क्रीन दिखाई देगी ट्विटर की है ट्विटर भी एक सोशल मीडिया प्लेटफॉर्म है जिम्मे फेसबुक है तो इंस्टाग्राम है ਪਰ ਇੱਕ ਜਿਹੜੀਆਂ ਚੀਜ਼ਾਂ ਨੋਟ ਕਰਨ ਵਾਲੀਆਂ ਨੇ ਉਹ ਹੈਗੀਆਂ ਨੇ ਕਿ ਇੱਥੇ ਜਦੋਂ ਤੁਸੀਂ ਸਟੇਟਸ ਪਾਉਣੀ ਹੋ ਜਿਹਨੂੰ ਆਪਾਂ ਸਟੇਟਸ ਕਹਿੰਿਆ ਟਵੀਟ ਹੋ ਜਾਂਦਾ ਉਹਦੇ ਵਿੱਚ ਤੁਸੀਂ 280 ਤੋਂ ਵੱਧ ਅੱਖਰ ਨਹੀਂ ਵਰਤ ਸਕਦੇ ਤੁਸੀਂ ਨਾਲ ਫੋਟੋਆਂ ਵੀਡੀਓ ਜਾਂ ਕੋਈ ਵੀ ਲਿੰਕ ਸ਼ੇਅਰ ਕਰ ਸਕਦੇ ਹੋ ਪਰ ਲਿਖਣ ਵੇਲੇ ਤੁਸੀਂ 280 ਅੱਖਰਾਂ ਤੋਂ ਵੱਧ ਨਹੀਂ ਲਿਖ ਸਕਦੇ ਜਿਹੜੀ ਇੰਪੋਰਟੈਂਟ ਚੀਜ਼ ਆ ਦੂਸਰੀ ਚੀਜ਼ ਆ ਕਿ ਇੱਥੇ ਜਿਹੜੇ ਹੈਸ਼ਟੈਗ ਹੁੰਦੇ ਹਨ ਉਹ ਹੈਸ਼ਟੈਗ ਜਿਹੜੇ ਕੁਝ ਇਸ ਪ੍ਰਕਾਰ ਹੁੰਦੇ ਨੇ ਉਹ 트렌ਡਿੰਗ ਚ ਚੱਲਦੇ ਨੇ ਜਿਵੇਂ ਹੁਣ ਤੁਸੀਂ ਮੇਰੇ ਸੱਜੇ ਅਤੇ ਇੱਥੇ ਦੇਖ ਰਹੇ ਹੋ ਪੰਜਾਬ ਇਸ ਟਾਈਮ 트렌ਡਿੰਗ ਚ ਚੱਲ ਰਿਹਾ ਕੈਂਬਾ ਦੇ ਵਿੱਚ 66.8 ਹਜ਼ਾਰ ਟਵੀਟ ਹੋ ਚੁੱਕੇ ਨੇ ਇਸ ਤੋਂ ਬਾਅਦ ਬ੍ਰੇਕਿੰਗ ਬੈਰਡਾ ਬਹੁਤ ਪਿੱਛੇ ਹੈ ਸੋ ਜਦੋਂ ਵੀ ਆਪਾਂ ਟਵੀਟ ਕਰਨਾ ਉਹ ਆਪਾਂ ਇੱਥੇ ਲਿਖਣਾ ਠੀਕ ਹੈ ਜੀ ਛੋਟੀਆਂ ਜੀਆਂ ਚੀਜ਼ਾਂ ਇੱਕ ਕਦੇ ਵੀ ਬਾਕੀ ਪਲੇਟਫਾਰਮ ਵਾਂਗੂ ਟਵੀਟ ਜਦੋਂ ਵੀ ਤੁਸੀਂ ਕਰਨਾ ਉਹਨੂੰ ਕਾਪੀ ਪੇਸਟ ਨਾ ਕਰੋ ਕਿਉਂਕਿ ਫਿਰ ਉਹ ਇੱਕ ਹੀ ਟਵੀਟ ਗਿਨਾ ਜਾਂਦਾ ਸਿਸਟਮ ਤੋਂ ਸੋ ਵੱਖਰੇ ਵੱਖਰੇ ਟਵੀਟ ਕਰੋ ਕਿਸੇ ਹੋਰ ਦੀ ਪੋਸਟ ਨੂੰ ਤੁਸੀਂ ਰੀਟਵੀਟ ਵੀ ਕਰ ਜ਼ਰੂਰ ਕਰ ਸਕਦੇ ਹੋ ਰੀਟਵੀਟ ਦੇ ਲਈ ਤੁਹਾਨੂੰ ਜੋ ਇਹ ਸਾਈਨ ਬਣਾ ਹੋਇਆ ਜਿਵੇਂ ਬਾਈ ਦੀ ਪੋਸਟ ਦੇ ਉੱਤੇ ਜੇ ਹੁਣ ਮੈਨੂੰ ਰੀਟਵੀਟ ਕਰਨਾ ਹੋਵੇ ਤਾਂ ਮੈਨੂੰ ਰੀਟਵੀਟ ਕਰ ਸਕਦਾ ਠੀਕ ਹੈ ਜੀ ਜੇ ਮੈਂ ਕਮੈਂਟ ਕਰਨਾ ਹੋਵੇ ਇੱਥੋਂ ਕਰ ਸਕਦਾ ਲਾਈਕ ਕਰਨਾ ਹੋਵੇ ਇੱਥੋਂ ਕਰ ਸਕਦਾ ਸੋ ਜਿੰਨੀ ਇਥੇ ਸਟੇਟਸ ਜਾਂ ਟਵੀਟ ਦੀ ਮਹੱਤਤਾ ਉਹਦੇ ਨਾਲ ਨਾਲ ਹੀ ਹੈਸ਼ਟੈਗਸ ਦੀ ਬਹੁਤ ਇੰਪੋਰਟੈਂਸ ਸੋ ਅੱਜ ਦੀ ਘੜੀ जे आप फार्मरस की किसान की सपोर्ट कर रहे हैं जिम्मे ट्रेंडिंग जो हैशटैग चल रहे हैं वो हैगा फार्मरस प्रोटैस फार्मरस प्रोटेस्ट है सो ना यदि पोस्ट है वो ट्रेंडिंग आशटैग के न सो एवं होर भी हैशटैग है जो यूज कर सकते हो एक हो नुकता कि कदे भी जेकर मान लो ती मीडिया चैनल या किसी ਕਾਸ ਬੰਦੇ ਨੂੰ ਤੁਸੀਂ ਗੱਲ ਕਹਿਣੀ ਹੋਵੇ ਤਾਂ ਕਦੇ ਵੀ ਟਵੀਟ ਹਨਾ ਜਿਹੜਾ ਉਹਦਾ ਨਾਮ ਪਾ ਕੇ ਨਾਮ ਸ਼ੁਰੂ ਕਰੋ ਇਸ ਤਰੀਕੇ ਨਾਲ ਪਹਿਲਾਂ ਜਾਂ ਤਾਂ ਤੁਸੀਂ ਪੀਰੀਅਡਸ ਪਾ ਦਿਓ ਜਾਂ ਤੁਸੀਂ ਕੁਝ ਵੀ ਲਿਖ ਦਿਓ ਹਨਾ ਪਲੀਜ਼ ਲਿਖਤਾ ਹਾਈ ਲਿਖਤਾ ਦੈਨ ਉਸ ਤੋਂ ਬਾਅਦ ਫਿਰ ਐਟ ਦੀ ਰੇਟ ਕਰਕੇ ਉਹਦਾ ਨਾਮ ਪਾਓ ਆਦਰਵਾਇਜ਼ ਉਹ ਜੇਕਰ ਜਦੋਂ ਤੁਸੀਂ ਸਿੰਪਲੀ ਐਟ ਦੀ ਰੇਟ ਤੋਂ ਸਟਾਰਟ ਕਰਦੇ ਹੋ ਤਾਂ ਟਵੀਟ ਜਿਹੜਾ ਟਵਿੱਟਰ ਦਾ ਜਿਹੜਾ ਸਿਸਟਮ ਆ ਉਹ ਉਹਨੂੰ ਇਸ ਤਰੀਕੇ ਨਾਲ ਸਮਝ ਲੈਂਦਾ कि ਇਹ ਜਿਵੇਂ ਤੁਸੀਂ ਕਿਸੇ ਦੇ ਨਾਲ رابطہ ਕਰ ਰਹੇ ਹੋ ਨਾ ਕਿ ਤੁਸੀਂ ਇੱਕ ਵੱਖਰਾ ਟਵੀਟ ਕਰ ਰਹੇ ਹੋ ਸੋ ਇਹ ਛੋਟੇ ਜਿਹੇ ਨੁਕਤੇ ਕਿਰਪਾ ਕਰਕੇ ਫੋਲੋ ਕਰੋ ਵਦ ਤੋਂ ਵਦ ਟਵਿੱਟਰ ਵਰਤੋ ਆਪਣੇ ਨਾਲਦਿਆਂ ਨੂੰ ਵੀ ਵਰਤਣ ਦੇ ਲਈ ਕਹੋ ਤੇ ਜਿਹੜੇ ਹੈਸ਼ਟੈਗਸ ਨੇ ਬੜੇ ਇੰਪੋਰਟੈਂਟ ਨੇ ਉਹਨਾਂ ਨੂੰ ਆਪਾਂ ਟ੍ਰੈਂਡਿੰਗ ਦੇ ਵਿੱਚ ਰੱਖੀਏ ਪੰਜਾਬ ਇਸ ਟਾਈਮ ਕੈਨੇਡਾ ਦੇ ਵਿੱਚ ਟ੍ਰੈਂਡਿੰਗ ਦੇ ਵਿੱਚ ਆ ਉਹਨਾਂ ਆਪਾਂ ਇੰਡੀਆ 'ਚ ਵੀ ਤੇ ਹੋਰ ਨਾਲ ਮੁਲਕਾਂ ਦੇ ਵਿੱਚ ਵੀ ਟ੍ਰੈਂਡਿੰਗ ਦੇ ਵਿੱਚ ਰੱਖੀਏ ਧੰਨਵਾਦ